ਬੱਚਿਆਂ ਨੂੰ ਚਾਹੀਦਾ ਕਿ ਕੋਈ ਵੀ ਖੌਫਨਾਕ ਕਦਮ ਚੁੱਕਣ ਤੋਂ ਪਹਿਲਾਂ ਆਪਣੇ ਮਾਪਿਆਂ ਬਾਰੇ ਜ਼ਰੂਰ ਸੋਚਣ। ਆਹ ਪਿਤਾ ਜਿਹਦੀ ਨੌਜਵਾਨ ਧੀ ਖੁਦਕੁਸ਼ੀ ਕਰ ਗਈ, ਫਾਹਾ ਲੈ ਗਈ, ਉਹ ਪਿਤਾ ਦੀ ਹਾਲਤ ਦੇਖੀ ਨਹੀਂ ਜਾਂਦੀ। ਭੁੱਬਾਂ ਮਾਰ-ਮਾਰ ਰੋ ਰਿਹਾ ਪਿਤਾ ਕਿ ਮੇਰੀ ਧੀ, ਮੇਰਾ ਪੁੱਤ ਮੈਨੂੰ ਕਿਤੇ ਨਜ਼ਰ ਹੀ ਨਹੀਂ ਆਉਂਦਾ। ਤੇ ਜਦੋਂ ਉਹ ਐਵੇਂ ਕਹਿੰਦਾ ਤਾਂ ਸੀਨੇ ਵਿੱਚ ਇੱਕ ਚੀਸ ਉੱਠਦੀ ਆ, ਇੱਕ ਦਰਦ ਉੱਠਦਾ ਉਸ ਪਿਤਾ ਦੀ ਗੱਲ ਸੁਣ ਕੇ। ਹੋਇਆ ਕੀ, ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਕਿ ਕੱਲ੍ਹ ਲੁਧਿਆਣੇ ਦੇ ਇੱਕ ਗਰਲਜ਼ ਕਾਲਜ ਵਿੱਚ ਇੱਕ ਕੁੜੀ ਖੁਦਕੁਸ਼ੀ ਕਰ ਗਈ, ਫਾਹਾ ਲੈ ਗਈ। ਕਾਰਨ ਪਤਾ ਨਹੀਂ ਲੱਗਾ, ਕਿਉਂਕਿ ਉਹਨੇ ਆਪਣੀਆਂ ਸਹੇਲੀਆਂ ਨੂੰ ਮੈਸੇਜ ਕੀਤਾ ਕਿ ਮੇਰੇ ਕੋਲ ਹੁਣ ਕੋਈ ਰਾਸਤਾ ਨਹੀਂ ਬਚਿਆ, ਬਸ ਇੱਕ ਇਹੀ ਰਾਸਤਾ ਆਖਰੀ, ਮੈਂ ਬਸ ਮਤਲਬ ਆਪਦੇ ਆਪ ਨੂੰ ਖਤਮ ਕਰਨ ਲੱਗੀ ਹਾਂ। ਇੱਦਾਂ ਦਾ ਮੈਸੇਜ ਉਹਨੇ ਕੁੜੀਆਂ ਨੂੰ ਕੀਤਾ। ਤਾਂ ਕੁੜੀਆਂ ਫਟਾਫਟ ਆਪਣੀ ਇੰਚਾਰਜ ਮੈਡਮ ਕੋਲੇ ਜਾਂਦੀਆਂ ਨੇ। ਤਾਂ ਜਦੋਂ ਉਹ ਉਹਨੂੰ ਲੱਭਣ ਲੱਗਦੇ ਨੇ, ਪਹਿਲਾਂ ਤਾਂ ਉਹ ਕੁੜੀ ਉਹਨਾਂ ਨੂੰ ਕਿਤੇ ਲੱਭਦੀ ਨਹੀਂ, ਤਾਂ ਫਿਰ ਉਹਨਾਂ ਨੂੰ ਉਸੇ ਕੁੜੀ ਦੇ ਕਲਾਸਰੂਮ ਦੇ ਵਿੱਚ ਕੁੜੀ ਮਿਲਦੀ ਆ, ਜਿੱਥੇ ਉਹਨੇ ਆਪਣੀ ਚੁੰਨੀ ਦੇ ਨਾਲ ਆਪਣੇ ਆਪ ਨੂੰ ਫਾਹਾ ਲਗਾ ਲਿਆ ਸੀ। ਉਧਰੋਂ ਕੁੜੀ ਦਾ ਪਿਤਾ, ਜਿਹੜਾ ਟਾਈਮ ਉਹਦਾ ਛੁੱਟੀ ਦਾ ਹੁੰਦਾ ਏ, ਉਹ ਪਿਤਾ ਆ ਗਿਆ ਆਪਣੀ ਧੀ ਨੂੰ ਲੈਣ ਵਾਸਤੇ। ਉਹ ਬਾਹਰ ਆ ਕੇ ਕੁੜੀਆਂ ਨੂੰ ਪੁੱਛਦਾ, ਉਹਦੀਆਂ ਸਹੇਲੀਆਂ ਨੂੰ, ਕਿ ਕਿੱਥੇ ਆ ਸਾਡੀ ਜਸਪ੍ਰੀਤ, ਸ਼ਾਇਦ ਉਹ ਕੁੜੀ ਦਾ ਨਾਂ, ਕਿ ਉਹ ਕਿੱਥੇ ਆ? ਤਾਂ ਉਹ ਕਹਿੰਦੀ, ਅੰਕਲ ਪਤਾ ਨਹੀਂ। ਉਹ ਉਧਰੋਂ ਕੁੜੀਆਂ ਉਹ ਵੀ ਲੱਭਣ ਲੱਗਦੀਆਂ, ਤਾਂ ਫਿਰ ਉਹ ਉਹਨੂੰ ਫੋਨ ਕਰਦੀਆਂ ਕਿ ਅੰਕਲ, ਜਸਪ੍ਰੀਤ ਦੀ ਤਾਂ ਮੌਤ ਹੋ ਗਈ। ਤਾਂ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦਾ ਕਿ ਮੈਂ ਚੰਗਾ ਭਲਾ ਆਪਣੀ ਧੀ ਨੂੰ ਬੱਸ ਦੇ ਅੰਦਰ ਚੜ੍ਹਾ ਕੇ ਗਿਆ ਸੀ ਤੇ ਇਸ ਵੇਲੇ ਮੈਂ ਲੈਣ ਆਉਣਾ। ਮੈਂ ਫੋਨ ਲਗਾ ਰਿਹਾ ਸੀ ਕਦੋਂ ਦਾ, ਉਹ ਫੋਨ ਨਹੀਂ ਉਠਾ ਰਹੀ ਸੀ। ਹੁਣ ਜਦੋਂ ਮੈਂ ਇਹਦੀਆਂ ਸਹੇਲੀਆਂ ਨੂੰ ਪੁੱਛਿਆ ਤੇ ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ। ਉਹਨਾਂ ਨੇ ਵੀ ਫੋਨ ਫਾਨ ਲਾਏ, ਤਾਂ ਜਦੋਂ ਕਲਾਸਰੂਮ ਦੇ ਅੰਦਰ ਦੇਖਿਆ ਤਾਂ ਉਹ ਕੁੜੀ ਆਪਣੇ ਆਪ ਨੂੰ ਉਹਨੇ ਫਾਹਾ ਲਗਾ ਲਿਆ ਸੀ। ਬੇਹੱਦ ਮੰਦਭਾਗੀ ਘਟਨਾ, 19 ਕੁ ਸਾਲਾਂ ਦੀ ਇਹ ਕੁੜੀ ਦੱਸੀ ਜਾ ਰਹੀ ਆ। ਦੇਖੋ, ਬੰਦਾ ਜਦੋਂ ਕਿਸੇ ਮੁਸੀਬਤ ਵਿੱਚ ਹੁੰਦਾ ਨਾ, ਜਿਵੇਂ ਇਹ ਕੁੜੀ ਕਿਸੇ ਨਾ ਕਿਸੇ ਮੁਸੀਬਤ ਵਿੱਚ ਤਾਂ ਹੋਣੀ ਆ, ਜਿਹਦੇ ਕਰਕੇ ਇਹਨੇ ਕਿਹਾ ਕਿ ਮੇਰੇ ਕੋਲੇ ਕੋਈ ਰਾਸਤਾ ਨਹੀਂ ਬਚਿਆ। ਤਾਂ ਉਹਨੂੰ ਐਂ ਲੱਗਦਾ ਹੁੰਦਾ ਏ ਕਿ ਮੇਰੇ ਕੋਲੇ ਹੁਣ ਕੋਈ ਰਾਹ ਨਹੀਂ, ਮੇਰੇ ਸਾਰੇ ਦਰਵਾਜ਼ੇ ਬੰਦ ਹੋ ਗਏ। ਉਹਨੂੰ ਮਾਨਸਿਕ ਤੌਰ ਤੇ ਹੀ ਐਂ ਲੱਗੀ ਜਾਂਦਾ ਵੀ ਆਹ ਬੰਦੇ ਨੇ ਵੀ ਮੇਰਾ ਸਾਥ ਨਹੀਂ ਦੇਣਾ, ਆਹ ਘਰਦਿਆਂ ਨੇ ਵੀ ਮੇਰਾ ਸਾਥ ਨਹੀਂ ਦੇਣਾ, ਹਰ ਪਾਸਿਓਂ ਮੈਂ ਘਿਰ ਚੁੱਕਾ। ਤੇ ਕਈ ਵਾਰ ਹੁੰਦਾ ਵੀ ਉਹਦੇ ਨਾਲ ਐਵੇਂ ਆ, ਪਰ ਫਿਰ ਵੀ ਜ਼ਿੰਦਗੀ ਵਿੱਚ ਕੋਈ ਵੀ ਮੁਸੀਬਤ ਆ ਜੇ, ਹਰ ਮੁਸੀਬਤ ਦਾ ਕੋਈ ਨਾ ਕੋਈ ਰਾਹ ਜ਼ਰੂਰ ਹੁੰਦਾ, ਉਸ ਮੁਸੀਬਤ ਵਿੱਚੋਂ ਅਸੀਂ ਨਿਕਲ ਸਕਦੇ ਹੁੰਦੇ ਹਾਂ। ਸਾਡੇ ਮਾਪਿਆਂ ਨੂੰ ਵੀ ਚਾਹੀਦਾ, ਇਹ ਘਟਨਾ ਦਾ ਤਾਂ ਹੁਣ ਪਤਾ ਨਹੀਂਗਾ ਕਿ ਕੁੜੀ ਨੇ ਕਿਹਦੇ ਕਿਹੜੇ ਕਾਰਨ ਕਰਕੇ ਖੁਦਕੁਸ਼ੀ ਕੀਤੀ ਆ, ਪਰ ਸਾਡੇ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਸਮਝਣ ਤੇ ਉਹਨਾਂ ਦਾ ਸਾਥ ਦੇਣ, ਤੇ ਬੱਚਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਮਾਂ-ਬਾਪ ਦੇ ਨਾਲ ਗੱਲ ਸ਼ੇਅਰ ਕਰਨ, ਕੋਈ ਵੀ ਗਲਤੀ ਹੋਈ ਹੋਵੇ। ਇੱਕ ਭਾਵੇਂ ਮਾਪਿਆਂ ਨੇ ਕੁਝ ਕਹਿਣਾ ਵੀ ਨਾ ਹੋਵੇ, ਪਰ ਫਿਰ ਵੀ ਸਾਡਾ ਸਮਾਜ ਇਹੋ ਜਿਹੇ ਬੰਧਨਾਂ ਵਿੱਚ ਬੱਝਾ ਹੋਇਆ ਕਿ ਬੱਚਿਆਂ ਨੂੰ ਲੱਗਦਾ ਕਿ ਜੇਕਰ ਮੈਂ ਆਪਣੇ ਘਰੇ ਆਪਣੀ ਜਿਹੜੀ ਮੁਸੀਬਤ ਆਈ ਆ ਉਹਦੀ ਗੱਲ ਸ਼ੇਅਰ ਕਰੂੰਗਾ, ਮਾਪਿਆਂ ਨੂੰ ਦੱਸੂੰਗਾ, ਤੇ ਪਤਾ ਨਹੀਂ ਸਾਡੇ ਮਾਪੇ ਕੀ ਰਿਐਕਟ ਕਰਨਗੇ, ਸਾਡਾ ਸਾਥ ਦੇਣਗੇ ਕਿ ਨਹੀਂ। ਤਾਂ ਐਵੇਂ ਇਕੱਲਾ ਬੱਚਾ ਆਪਦੇ ਆਪ ਵਿੱਚ ਹੀ ਉਹਨਾਂ ਮਤਲਬ ਗੱਲਾਂ ਨੂੰ ਲੈ ਕੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਈ ਜਾਂਦਾ, ਤੇ ਜਦੋਂ ਵੈਸੇ ਵੀ ਉਹ ਕਿਸੇ ਪਰੇਸ਼ਾਨੀ ਵਿੱਚ ਹੁੰਦਾ ਤਾਂ ਉਹਨੂੰ ਚਾਰ ਚੁਫੇਰਿਓਂ ਜਿਹੜੇ ਨੈਗੇਟਿਵ ਥਾਟ ਆ, ਨੈਗੇਟਿਵ ਗੱਲਾਂ ਏ, ਉਹ ਉਹਦੇ ਦਿਮਾਗ ਤੇ ਦਬਾਅ ਪਾਈ ਜਾਂਦੀਆਂ। ਕਿਤੇ ਉਹਨੂੰ ਆਪਦੇ ਆਪ ਤੇ ਤਰਸ ਆਉਣ ਲੱਗ ਜਾਂਦਾ ਤੇ ਕਿਤੇ ਆਪਣੇ ਆਪ ਹੀ ਨਫ਼ਰਤ ਪੈਦਾ ਹੋ ਜਾਂਦੀ ਹੈ ਮਨ ਦੇ ਵਿੱਚ ਕਿ ਮੈਨੂੰ ਤਾਂ ਹੁਣ ਕਿਸੇ ਨੇ ਸਾਥ ਨਹੀਂ ਦੇਣਾ, ਸਾਰੇ ਮੇਰੇ ਤੋਂ ਨਫ਼ਰਤ ਕਰਦੇ ਆ। ਇਹੋ ਜਿਹੀਆਂ ਗੱਲਾਂ ਬੰਦੇ ਦੇ ਮਨ ਦੇ ਅੰਦਰ ਘੁੰਮਦੀਆਂ ਰਹਿੰਦੀਆਂ ਤੇ ਸ਼ਾਇਦ ਇਹ ਕੁੜੀ ਦੇ ਨਾਲ ਵੀ ਐਵੇਂ ਹੀ ਹੋਇਆ ਹੋਊਗਾ, ਤੇ ਜਿਹਦੇ ਕਰਕੇ ਉਹ ਆਪਣੀ ਜਿਹੜੀ ਮੁਸੀਬਤ ਸੀ ਉਹ ਉਹਨੇ ਆਪਣੇ ਮਾਪਿਆਂ ਦੇ ਨਾਲ ਸਾਂਝੀ ਨਹੀਂ ਕੀਤੀ, ਜਿਹਦੇ ਕਰਕੇ ਉਹਨੇ ਇੰਨਾ ਭਿਆਨਕ ਕਦਮ ਉਠਾਇਆ ਕਿ ਹਲੇ 19 ਸਾਲ ਦੀ ਉਹਦੀ ਉਮਰ ਆ, ਉਹਨੇ ਜ਼ਿੰਦਗੀ ਵਿੱਚ ਦੇਖਿਆ ਹੀ ਕੀ ਸੀ ਕਿ ਉਹਨੇ ਜਾ ਕੇ ਖੁਦਕੁਸ਼ੀ ਕਰ ਲਈ। ਤੇ ਇਸ ਮਸਲੇ ਦਾ ਤਾਂ ਪਤਾ ਨਹੀਂ, ਪਰ ਮਾਪਿਆਂ ਨੂੰ ਜ਼ਰੂਰ ਚਾਹੀਦਾ ਕਿ ਉਹ ਆਪਣੇ ਧੀਆਂ ਪੁੱਤਾਂ ਦੇ ਜਿਹੜੇ ਦੁੱਖ ਦਰਦ ਨੇ ਨਾ, ਤਕਲੀਫਾਂ ਨੇ, ਜਾਂ ਜੋ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਗਲਤੀਆਂ ਕੀਤੀਆਂ ਹੁੰਦੀਆਂ, ਉਹਨਾਂ ਨੂੰ ਸਮਝਣਾ ਚਾਹੀਦਾ ਤੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ। ਕਿਉਂਕਿ ਜਦੋਂ ਬੱਚਾ ਟੀਨ ਏਜ ਦੇ ਵਿੱਚ ਹੁੰਦਾ, ਜਦੋਂ ਬੱਚਾ 12-13 ਸਾਲ ਦੀ ਉਮਰ ਤੋਂ ਲੈ ਕੇ, ਹੈ ਨਾ, ਬੱਚਾ ਜਵਾਨ ਹੋ ਰਿਹਾ ਹੁੰਦਾ, ਤਾਂ ਕਈ ਤਰ੍ਹਾਂ ਦੀਆਂ ਤਬਦੀਲੀਆਂ ਦੇ ਬੱਚੇ ਦੇ ਵਿੱਚ ਆਉਂਦੀਆਂ, ਜਿਹਦੇ ਕਰਕੇ ਬੱਚਾ ਵਾਰ-ਵਾਰ ਕਈ ਤਰ੍ਹਾਂ ਦੀਆਂ ਗਲਤੀਆਂ ਕਰਦਾ। ਤੇ ਮਾਪਿਆਂ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਸਮਝਾਉਣ, ਹਰ ਇਹੋ ਜਿਹੀ ਗੱਲ ਤੋਂ ਉਹ ਸਮਝਾਉਣ, ਮੋਟੀਵੇਟ ਕਰਨ ਤੇ ਨਾਲ-ਨਾਲ ਕੁਝ ਗੱਲਾਂ ਤੇ ਜਿਹੜੀਆਂ ਸਹੀ ਨੇ ਉਹਨਾਂ ਤੇ ਬੱਚਿਆਂ ਦਾ ਸਾਥ ਵੀ ਦੇਣ। ਤੇ ਸਕੂਲਾਂ ਵਿੱਚ ਵੀ ਇਹੋ ਜਿਹੀਆਂ ਸਿੱਖਿਆਵਾਂ ਬੱਚਿਆਂ ਨੂੰ ਕੁਛ ਨਾ ਕੁਛ ਸੈਮੀਨਾਰ ਜ਼ਰੂਰ ਕਰਵਾਏ ਜਾਣੇ ਚਾਹੀਦੇ ਆ, ਕਿਉਂਕਿ ਇਹ ਉਮਰ ਹੀ ਅਜਿਹੀ ਹੁੰਦੀ ਆ ਤੇ ਬੱਚਾ ਕਈ ਸਾਰੀਆਂ ਜਿਹੜੀਆਂ ਗਲਤੀਆਂ ਕਰਦਾ। ਸਰਕਾਰਾਂ ਨੂੰ ਇਸ ਚੀਜ਼ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਬਾਕੀ ਜਿਵੇਂ ਹੁਣ ਸਮਾਂ ਬਦਲ ਰਿਹਾ, ਜਿਵੇਂ ਪਹਿਲਾਂ ਬੱਚਿਆਂ ਕੋਲੇ ਮੋਬਾਇਲ ਨਹੀਂ ਸੀ, ਹੋਰ ਕਈ ਤਰ੍ਹਾਂ ਦੇ ਇੰਟਰਨੈਟ ਨਾਲ ਬੱਚੇ ਜੁੜੇ ਹੋਏ ਨਹੀਂ ਸੀਗੇ, ਨਾ ਉਹਨਾਂ ਦੇ ਹੱਥਾਂ ਵਿੱਚ ਕੰਪਿਊਟਰ ਸੀ, ਤਾਂ ਕਾਫੀ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਨਵੀਆਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਐਡ ਹੋ ਗਈਆਂ ਸਾਡੀ ਜ਼ਿੰਦਗੀ ਦੇ ਨਾਲੋਂ। ਤਾਂ ਇਸ ਕਰਕੇ ਮਾਪਿਆਂ ਨੂੰ ਵੀ ਚਾਹੀਦਾ ਕਿ ਹੁਣ ਸਮੇਂ ਦੇ ਅਨੁਸਾਰ ਥੋੜ੍ਹਾ ਉਹਨਾਂ ਨੂੰ ਵੀ ਢਲਣਾ ਚਾਹੀਦਾ, ਉਹਨਾਂ ਨੂੰ ਵੀ ਜਿਹੜੀਆਂ ਨਵੇਂ ਦੌਰ ਵਿੱਚ ਨਵੀਆਂ ਮੁਸ਼ਕਲਾਂ ਬੱਚਿਆਂ ਦੀਆਂ ਪੈਦਾ ਹੋ ਰਹੀਆਂ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਤੇ ਟੀਚਰਾਂ ਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ। ਤੇ ਬੱਚੇ ਵੀ ਜਿਨ੍ਹਾਂ ਵਿੱਚ ਅੱਜ ਕੱਲ੍ਹ ਸਹਿਣਸ਼ੀਲਤਾ ਕਾਫੀ ਘੱਟ ਹੋ ਚੁੱਕੀ ਆ, ਜਿਹਦੇ ਕਰਕੇ ਉਹ ਫਿਰ ਬਹੁਤ ਜਲਦੀ ਕੋਈ ਨਾ ਕੋਈ ਫੈਸਲਾ ਲੈ ਜਾਂਦੇ ਆ, ਗਲਤ ਕਦਮ ਉਠਾ ਜਾਂਦੇ ਆ। ਤਾਂ ਬੱਚਿਆਂ ਨੂੰ ਵੀ ਚਾਹੀਦਾ ਕਿ ਉਹ ਇੰਨੀ ਜਲਦੀ ਇਹੋ ਜਿਹੇ ਗਲਤ ਕਦਮ ਨਾ ਉਠਾਉਣ। ਹੁਣ ਜਿਨ੍ਹਾਂ ਮਾਪਿਆਂ ਨੇ ਇਸ ਧੀ ਨੂੰ ਪਾਲਿਆ, ਜਵਾਨ ਕੀਤਾ, 19 ਸਾਲਾਂ ਦੀ ਕੀਤਾ, ਉਹਨੂੰ BBA ਦੀ ਪੜ੍ਹਾਈ ਕਰਨ ਵਾਸਤੇ ਲਾਇਆ, ਕਿੰਨੇ ਸੁਪਨੇ ਦੇਖ ਰਹੇ ਹੋਣਗੇ ਮਾਂ-ਬਾਪ ਵੀ ਉਹਨੂੰ ਲੈ ਕੇ।
ਤੇ ਉਹਨੇ ਇੱਕ ਮਿੰਟ ਵਿੱਚ ਹੀ ਖੌਫਨਾਕ ਕਦਮ ਚੁੱਕ ਕੇ ਆਪਣੀ ਜ਼ਿੰਦਗੀ ਦਾ ਅੰਤ ਕਰ ਦਿੱਤਾ। ਤੇ ਅੱਜ ਜਿਹੜੇ ਪਿਓ ਦਾ ਤੇ ਮਾਂ-ਬਾਪ ਦਾ ਹਨਾ, ਘਰ ਦੇ ਵਿੱਚ ਪਰਿਵਾਰ ਦਾ, ਬਾਕੀ ਜਿਹੜੇ ਉਹਦੇ ਭੈਣ ਭਰਾ ਏ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਆ, ਉਹਨਾਂ ਦੇ ਮਨ ਤੇ ਕੀ ਬੀਤ ਰਹੀ ਹੋਊਗੀ। ਉਹਨੇ ਤਾਂ ਪਤਾ ਨਹੀਂ ਕੀ ਹਨਾ ਇਹੋ ਜਿਹੀ ਉਹਦੇ ਮਨ ਤੇ ਕੀ ਬੋਝ ਹੋਣਾ, ਕੀ ਉਹਨੂੰ ਮੁਸੀਬਤ ਵਿੱਚ ਘਿਰੀ ਹੋਣੀ ਆ ਕਿ ਜਿਹਦੇ ਕਰਕੇ ਕੁੜੀ ਨੇ ਇੰਨਾ ਵੱਡਾ ਖੌਫਨਾਕ ਕਦਮ ਉਠਾਇਆ। ਬਾਕੀ ਤਾਂ ਇਸ ਮਸਲੇ ਦਾ ਕੀ ਸੱਚ ਆ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਫਿਲਹਾਲ ਇਸ ਮਾਮਲੇ ਦੀ ਤਫਤੀਸ਼ ਪੁਲਿਸ ਕਰ ਰਹੀ ਆ। ਪੁਲਿਸ ਦੀ ਤਫਤੀਸ਼ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਬਹੁਤ ਦੁੱਖ ਹੋਇਆ ਉਸ ਕੁੜੀ ਦੇ ਪਿਤਾ ਦੀ ਹਾਲਤ ਦੇਖ ਕੇ।